ਸਤਿ ਸ੍ਰੀ ਅਕਾਲ ਵੀਰ ਜੀ, Manmeet dairy farm ਚ ਭੈਣ ਭਰਾਵਾਂ ਦਾ ਧੰਨਵਾਦ। ਅੱਜ ਦੀ ਵਿਜ਼ਿਟ ਪਿੰਡ ਮੋਹਨ ਭੰਡਾਰੀਆਂ। ਅੱਜ ਵੀਰ ਸੰਦੀਪ ਕੋ ਪਹੁੰਚ ਚੁੱਕੇ ਆ। ਆਓ ਵੀਰ ਕੋ ਲੈਨੇ ਆ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਸੋਨੂ ਵੀਰ।
ਸਤਿ ਸ਼੍ਰੀ ਅਕਾਲ ਵੀਰ ਜੀ।
ਅੱਜ ਵੀਰ ਕੋ ਪਹੁੰਚ ਗਏ ਜੋ?
ਹਾਂਜੀ, ਅੱਜ ਮੈਂ ਕਿਹਾ ਵੀਡੀਓ ਪਾ ਦਈਏ ਵੀਰ
ਨਹੀਂ, ਵੀਰ ਕਹਿੰਦਾ ਚਲੋ ਇੱਥੇ ਵੀ ਇੱਕ ਅੱਧਾ ਪਸ਼ੂ ਘਰ ਵੀ ਆਪਣੇ ਪਾਇਆ ਕਰੀਏ।
ਹਾਂਜੀ, ਹਾਂਜੀ।
ਵੀਰ ਕਹਿੰਦਾ ਚਲੋ ਇੱਥੇ ਵੀ ਅੱਡਾ ਬਣਾਉਣਾ ਤੇ ਉੱਥੇ ਵੀ ਚਲੋ ਦੋਵਾਂ ਥਾਵਾਂ ਤੇ ਪਾਇਆ ਕਰਾਂਗੇ।
ਵੀਰ ਜੀ, ਨਾਮ ਹੀ ਕਮਾਉਣਾ ਵਾ।
ਹਾਂਜੀ, ਨਹੀਂ ਨਹੀਂ, ਚਲੋ ਠੀਕ ਹੈ ਵੀਰ ਜੀ। ਵੀਰ ਕਹਿੰਦਾ ਅੱਜ ਪਿੰਡ ਪਾਉਣੀ, ਅੱਜ ਵੀਰ ਨੇ ਸਾਨੂੰ ਪਿੰਡ ਸੱਦਿਆ ਆਪਣੇ। ਅੱਜ ਵੀਰ ਕੋ ਆਣ ਕੇ ਇੱਥੇ ਪਿੰਡ।
ਸੋਨੂ ਵੀਰ ਨੂੰ ਸਪੈਸ਼ਲ ਸੱਦਿਆ, ਮੈਂ ਚੱਲ ਆਇਓ ਵੀਡੀਓ ਬਣਾਈਏ ਪਿੰਡ।
ਮੈਂ ਕਿਹਾ ਠੀਕ ਹੈ, ਵੀਰ ਦੀ ਵੇਚੀਏ ਇੱਕ।
ਹਾਂਜੀ, ਹਾਂਜੀ ਵੀਰ ਜੀ। ਵੀਰ ਜੀ, ਨਾਂ, ਐਡਰੈਸ ਤੇ ਨੰਬਰ ਦੱਸਿਓ ਆਪਣਾ।
ਨਾਮ ਵੀਰ ਜੀ ਸੰਦੀਪ ਸਿੰਘ ਜੇ, ਪਿੰਡ ਮੋਹਨ ਭੰਡਾਰੀਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਨੇੜੇ ਫਤਿਹਗੜ੍ਹ ਚੂੜੀਆਂ ਜੇ। ਮੋਬਾਈਲ ਨੰਬਰ ਹੈਗਾ 9781685435 ਵੀਰ ਜੀ।
ਠੀਕ ਹੈ ਵੀਰ ਜੀ।
ਵੀਰ ਦਾ ਨੰਬਰ ਹੈਗਾ 978 97810
9878401049।
ਠੀਕ ਹੈ ਵੀਰ ਜੀ। ਵੀਰ ਜੀ, ਕਿੰਨੇ ਪਸ਼ੂ ਦੱਸਿਓ ਅੱਜ ਫਿਰ?
ਵੀਰ ਜੀ, ਇੱਕੋ ਹੀ ਯਾਰ।
ਇੱਕੋ ਵੈੜ ਐਰ ਸ਼ਹਿਰ ਚ ਆ ਜਾਂਦੀ ਵੀਰ ਕਹਿੰਦਾ। ਵੀਰ ਜੀ, ਥਣ ਲੇਵਾ ਦਿਖਾ ਦਿੰਦੇ ਵੈੜ ਦਾ।
ਕਲਾਵੇ ਪਾਏ ਵੈੜ ਨੇ, ਵੇਖੋ ਵੀਰ।
ਚੰਗੀ ਵੈੜ ਆ ਵੀਰ ਜੀ। ਬੱਚਾ ਫਿਰ ਇਹਦਾ?
ਬੱਚਾ ਵੀਰ ਜੀ
ਬੱਚਾ ਵੀਰ ਜੀ ਮਹੀਨੇ ਡੇਢ ਮਹੀਨੇ ਦਾ ਸੀ ਤੇ ਉਹ ਮਰ ਗਿਆ ਜੀ।
ਅੱਛਾ, ਬੱਚਾ ਮਰ ਗਿਆ।
ਹਾਂਜੀ।
ਅੱਛਾ, ਬੱਚਾ ਸੀ ਮਗਰ ਵੱਛਾ ਸੀ।
ਵੱਛਾ, ਵੱਛਾ।
ਤੇ ਵੱਛਾ ਮਰੇ ਕਿੰਨੇ ਕੁ ਦਿਨ ਹੋ ਗਏ ਵੀਰ ਜੀ ਮਰੇ ਨੂੰ?
ਵੀਰ ਜੀ, ਵੱਛੇ ਮਰੇ ਨੂੰ ਮੈਂ ਪਿੱਛੋਂ ਲਿਆਂਦੀ, ਪਿੱਛੋਂ ਉਹਨਾਂ ਦੇ ਘਰੇ ਮਰ ਗਿਆ ਇਹ।
ਅੱਛਾ, ਉਹਦੇ ਘਰੇ ਹੀ ਮਰ ਗਿਆ।
ਮੇਰੇ ਕੋਲ ਲਿਆਂਦੀ ਨੂੰ।
ਠੀਕ ਹੈ ਵੀਰ ਜੀ।
ਹਾਂਜੀ, ਹਾਂਜੀ।
ਵੇਖ ਲਓ ਵੀਰ ਜੀ, ਥਣ ਲੇਵਾ ਚੰਗਾ ਲੱਗਾ ਵੈੜ ਨੂੰ। ਥਣ ਲੱਗਾ ਵੀ ਸਾਫ਼ ਹੈ ਤੇ ਲੱਗਾ ਵੀ ਵੇਖ ਲਓ ਕੱਲਾ ਕੱਲਾ ਫੁੱਟ ਫੁੱਟ ਤੇ ਲੱਗਾ ਥਣ, ਲੱਗਾ ਵੀ ਗੁਲਾਬੀ ਰੰਗ ਦਾ ਵਾ।
11 ਲੀਟਰ ਦੁੱਧ ਆ, ਇਹ ਨਹੀਂ ਕਿ ਇੰਨਾ ਕੁ ਚੱਡਾ ਤੇ ਆਖ 11 ਦੇਣਾ, ਥੱਬੇ ਦਾ ਚੱਡਾ ਵੀਰ ਜੀ, ਤਾਈਓ ਜਾਪਦਾ ਹਲੇ ਕਹੀਂ ਕੁਛ ਹੈਗਾ ਵਾ।
ਠੀਕ ਹੈ ਵੀਰ ਜੀ, ਖੋਲੋ ਵੀਰੇ।
ਇੰਨੀਆਂ ਤੋਰਿਓ। ਚੱਡੀਆਂ ਤੇ ਥੋੜੀ ਆ ਦੇਣਾ ਵੀਰ।
ਵੇਖ ਲਓ ਵੀਰ ਜੀ, ਫੇਸ ਕੁਆਲਿਟੀ ਦਿਖਾ ਦਿੰਦੇ ਆ। ਕੱਦ ਕਾਠ ਵੈੜ ਨੂੰ ਚੰਗਾ ਲੱਗਾ ਵਾ। ਥਣ ਲੇਵਾ ਵੀ ਸੋਹਣਾ ਲੱਗਾ ਵੈੜ ਨੂੰ।
ਵੇਖੋ ਵੀਰ, ਇੱਕ ਵਾਰੀ ਮਾਰੋ ਕੈਮਰਾ।
ਵੇਖੋ ਵੀਰ ਜੀ। ਠੀਕ ਆ, ਵੇਖੋ ਵੀਰ ਜੀ, ਚੰਗਾ ਵਾ। ਬਣੀ ਗਾਈ ਲੱਗਦੀ, ਪਤਾ ਦੁੱਧ ਥੱਲੇ ਹੈਗਾ ਵੈੜ ਦੇ। ਚੰਗੀ ਵੈੜ ਜਿੰਨੀ ਹੈਗੀ ਸਾਫ਼ ਹੈ ਆਪਣੇ ਥਾਂ ਤੇ।
ਸ਼ਹਿਰ ਵੀ ਇੱਧਰ ਫੁਲਕਾਰੀ ਲਾ ਕੇ ਵਿਖਾ ਦਿੰਦੇ, ਜਾਂਦੇ ਜਾਂਦੇ।
ਜਾਣ ਦੋ, ਜਾਣ ਦੋ ਵੀਰ ਜੀ। ਵੇਖ ਲਓ ਵੀਰ ਜੀ।
ਨਿਕਲਿਆ ਵੀਰ ਵੈੜ ਦਾ। ਹੁਣ ਲੰਮੀ ਤੋਰ, ਲੰਮੀ, ਲੰਮੀ, ਲੰਮੀ।
ਲੰਮੀ ਜਾਣ ਦੋ ਵੀਰ ਜੀ।
ਲੰਮੀ ਤੋਰ, ਵੇਖ ਵੀਰ, ਥੱਲਿਓਂ ਕਲਾਵੇ ਪਾਏ ਵੈੜ।
ਹੈਗੀ, ਹੈਗੀ ਵੀਰ ਜੀ, ਵੇਖੋ ਵੀਰ।
ਵੀਰ, ਇਹ ਜੇ ਇੱਕ ਦੋ ਚਾਰ ਦਿਨ ਸਾਂਭ ਕੇ 14-15 ਕਿਲੋ ਦੁੱਧ ਕਰ ਦੇਣਾ ਇਹਨੇ।
ਠੀਕ ਆ ਵੀਰ ਜੀ, ਠੀਕ ਆ।
ਤੇ ਵੀਰ ਜੀ, ਜਾਇਜ਼ ਰੇਟ ਤੇ ਦੇ ਦੇਣੀ ਆ।
ਬੰਨੋ ਵੀਰ ਜੀ ਇੱਥੇ।
ਵੀਰ ਵੇ ਫੇਰ ਏਡੀ।
ਖਿਲਾਰ ਦੋ ਵੀਰ ਜੀ ਇੱਥੇ ਫਿਰ। ਵੇਖੋ ਵੀਰ ਜੀ, ਠੰਡੀ, ਇਹ ਵੀਰ ਦਾ ਰਿਕਾਰਡ ਆ, ਵੀਰ ਨੇ ਡੰਗਰ ਚੈੱਕ ਏਦਾਂ ਹੀ ਕਰਾਉਣਾ ਹੁੰਦਾ, ਰੱਸਾ ਛੱਡ ਕੇ ਚੈੱਕ ਕਰਾਉਣਾ ਹੁੰਦਾ ਵਾ।
ਤੁਹਾਨੂੰ ਵੇਖੋ, ਇਹੋ ਜਿਹਾ ਮਿਲਣਾ ਡੰਗਰ ਕਿਤੇ?
ਠੀਕ ਆ ਵੀਰ ਜੀ, ਹੈਗਾ।
ਇੱਥੋਂ ਤੇ ਭੋਮਿਓਂ ਮਿਲਣਗੇ, ਭੰਡਾਰੀਆਂ ਤੋਂ ਤੇ ਭੋਮੇ ਤੋਂ।
ਠੀਕ ਆ, ਠੀਕ ਆ ਵੀਰ ਜੀ।
ਬਾਕੀ ਵੀਰ ਜੀ, ਜਨਾਨੀ ਚ ਬੰਦਾ ਚਾਹੇ, ਸੀਲ ਬਹੁਤ ਜ਼ਿਆਦਾ।
ਠੰਡੀ ਸੀਲ ਆ।
ਹਾਂਜੀ।
ਹਾਂਜੀ।
ਬਾਕੀ ਵੇਖੋ ਵੀਰ ਕਹਿੰਦਾ ਕੋਈ ਬੱਚਾ ਵੀ ਚੋ ਸਕਦਾ, ਕੋਈ ਵੀ ਚੋਵੇ, ਗਾਈ ਲੱਤ ਤੋਂ ਲੱਤ ਨਾ ਚੁੱਕੂਗੀ।
ਅਸੀਂ ਵੇਖ ਲੋ ਬਹਿ ਕੇ ਵਿਖਾਤਾ, ਨਹੀਂ ਰੱਸੀ ਛੱਡ ਕੇ ਕੋਈ ਗਾਈ ਬਹਿਣ ਦਿੰਦੀ।
ਨਹੀਂ, ਉਹ ਤੁਹਾਡਾ ਰਿਕਾਰਡ ਰਿਹਾ ਪਹਿਲੋਂ ਹੀ।
ਹਾਂਜੀ, ਨਹੀਂ ਤਾਂ ਕੋਈ ਰੱਸੀ ਛੱਡ ਕੇ ਵੀਰ ਜੀ ਡੰਗਰ ਅਜੇ ਤੱਕ ਬਹਿਣ ਨਹੀਂ ਦਿੰਦਾ।
ਠੀਕ ਹੈ ਵੀਰ ਜੀ।
ਹਾਂਜੀ।
ਵੇਖ ਲਓ ਵੀਰ ਜੀ, ਸਾਫ਼ ਆ, ਥਣ ਲੇਵਾ ਸੋਹਣਾ ਲੱਗਾ ਵੈੜ ਨੂੰ, ਫੇਸ ਕੁਆਲਿਟੀ ਵੀ ਚੰਗੀ ਵੈੜ ਦੀ।
ਮੈਂ ਨਾ ਵੀਰ
ਤੇ ਠੰਡੀ ਸੀਲ ਆ ਵੀਰ ਕਹਿੰਦਾ, ਐਰ ਸ਼ਹਿਰ ਚ ਆਉਂਦੀ ਆ।
ਬੂਥੀ ਵਿਖਾ ਵੇ।
ਵੇਖ ਲਓ, ਨਿੱਕੀ ਜਿਹੀ ਵੀਰ ਜੀ ਬੂਥੀ ਲੱਗੀ ਵੈੜ ਨੂੰ।
ਹਾਂਜੀ, ਜਰਸੀ ਯਾਰ ਸ਼ਹਿਰ ਜੇ ਜਰਸੀ।
ਹਾਂਜੀ, ਹਾਂਜੀ ਵੀਰ ਜੀ। ਵੇਖੋ ਵੀਰ ਜੀ।
ਬੜੀ ਵਧੀਆ ਵੀਰ।
ਠੀਕ ਹੈ ਵੀਰ ਜੀ।
ਹਾਂਜੀ।
ਵੇਖੋ ਵੀਰ ਜੀ, ਵੀਰ ਨੇ ਦਿਖਾਇਆ।
ਪਾਈਆਂ ਪੰਡਾਂ ਈ।
ਵੀਰ ਜੀ, ਸੰਘਣਾ ਦੁੱਧ ਆ ਇਹਦਾ, ਸੰਘਣਾ।
ਹਾਂਜੀ, ਹਾਂਜੀ।
ਚਾਰ ਸੈਂਪਲ ਆਉਣ ਡਿਆ ਵਾ, HF ਦਾ ਤੇ ਦੋ ਢਾਈ ਸੈਂਪਲ ਆ ਨਾ।
ਚਾਰ ਸੈਂਪਲ ਆਉਣ ਡਿਆ ਵਾ।
ਹਾਂਜੀ ਹਾਂਜੀ।
ਬਾਕੀ ਵੀਰ ਜੀ ਬਹੁਤ ਵਧੀਆ, ਜੇ ਬੱਚਾ ਹੋਵੇ ਤੇ ਉਹ 70-80 ਹਜ਼ਾਰ ਦੀ।
ਹਾਂਜੀ, ਉਹ ਤੇ ਵੀਰ ਜੀ ਹੈਗੀ, ਚਲੋ ਜੋ ਜਿਹੜੀ ਨਹੀਂ ਚੀਜ਼ ਹੈਗੀ ਉਹ ਆਪਾਂ ਪਹਿਲੋਂ ਦੱਸਣ ਦਾ ਫਾਇਦਾ ਸਾਨੂੰ।
ਜਿਹੜਾ ਲੈ ਜੂ ਜ਼ਿਆਦਾ
ਹਾਂਜੀ।
ਵੀਰ ਜੀ, ਤੁਹਾਨੂੰ ਪਤਾ ਇੰਨੀਆਂ ਇੰਨੀਆਂ ਚੱਡੀਆਂ ਵਾਲੀਆਂ ਵੀਰ ਜੀ ਵਿਕਣ ਡੀਆਂ ਨੇ, ਉਹ 10-10, 11-11 ਕਿਲੋ ਲੋਕੀ ਦੁੱਧ ਕਹਿ ਕੇ ਦੇਣ ਡੇ, ਐਡੀ ਥੱਬਾ ਚੱਡਾ ਲੱਗਾ ਤੇ ਇਹਨੇ 11 ਕਿਲੋ ਦੁੱਧ ਨਹੀਂ ਆਪਣੀ ਕੋਈ ਚਵਾਈ ਕਰਕੇ ਖੜੇ।
ਇਹ ਤੇ ਹਾਂਜੀ ਹਾਂਜੀ ਹਾਂਜੀ।
ਦੋ ਤਿੰਨ ਡੰਗ ਚੋ ਕੇ ਕਰੇ ਤਸੱਲੀ।
ਤਸੱਲੀ ਕਰਕੇ ਲੈ ਕੇ ਜਾਵੇ ਮੁੜ ਕੇ ਵੀਰ।
ਜੇ ਕੋਈ ਨਹੀਂ ਵੀਰ ਜੀ, ਵੀਰ ਦੂਰ ਦਾ, ਵੀਡੀਓ ਕਾਲ ਤੇ ਚਵਾਈ ਕਰਾ ਲੇ।
ਠੀਕ ਹੈ ਵੀਰ ਜੀ।
ਹਾਂਜੀ।
ਬਾਕੀ ਵੀਰ ਕਹਿੰਦਾ ਆਪਣੀ ਤਸੱਲੀ ਕਰੋ ਪੂਰੀ ਫੁੱਲ ਆ, ਸਾਡੀ ਗਾਰੰਟੀ ਹੋਊਗੀ ਦੁੱਧ ਦੀ, ਜਿੰਨਾ ਹੋਊਗਾ ਓਨਾ।
ਕਿਉਂਕਿ ਵੀਰ ਜੀ ਅਸੀਂ ਦੋ ਟਾਈਮ ਚਵਾਈ ਕਰਕੇ ਤੇ ਫੇਰ ਕਿਨਾਲੇ ਦੇ ਡੰਗਰ ਲਿਆਈਦਾ ਏ।
ਤੇ ਰੇਟ ਵੀਰ ਜੀ ਦੱਸਿਓ ਇਹਦਾ।
ਰੇਟ ਇੰਨਾ ਕੀ।
ਦੱਸੋ ਨਿਗਾਹ ਜਾਈ।
ਇਹ ਵੀਰ ਜੀ 40,000 ਦੀ।
40,000 ਦੀ?
ਹਾਂਜੀ।
ਨਹੀਂ ਕਰੋ ਵੀਰ ਜੀ, ਦੱਸੋ।
ਬੱਚਾ ਆਂਦਾ ਫਿਰ ਭਾਵੇਂ 50 ਦੀ ਵੇਚ ਦਿੰਦੇ।
ਉਹ ਤੇ ਚਲੋ 35 ਦੀ?
35 ਦੀ ਦੇ ਦਾਂਗੇ।
ਆਹੋ।
ਹੈਗਾ ਤੇ ਦੱਸੋ ਕਸਰ ਇੱਕ ਵਾਰੀ।
ਤੁਸੀਂ ਦੱਸੋ, ਬੜੇ ਆਏ ਤੁਹਾਡਾ ਕਰਾਂ ਫੁੱਲ ਵੀਰ, ਇੱਕੋ ਵਾਰੀ ਆਵਾਜ਼ ਦੇ ਦੇ।
ਤੁਹਾਡਾ ਮਾਣ ਤਾਣ ਕਰਨਾ ਪੂਰਾ। ਪਹਿਲੀ ਵੀਡੀਓ ਤੁਹਾਡੀ ਬਣਨ ਲੱਗੀ ਹੈ, ਮਾਣ ਤਾਣ ਪੂਰਾ ਹੋਊ ਇੱਥੇ।
ਇੱਕੋ ਵਾਰੀ ਇੱਕੋ ਵਾਰੀ ਆਵਾਜ਼ ਦੇ ਦੇ ਕਿ ਇੰਨੇ ਵੀਰ ਦੇ ਹੀ ਦੋ।
ਮੈਂ ਕਹਿੰਦਾ 30 ਦੀ ਦੇ ਦਈਏ।
ਦੇ ਦਾਂਗੇ ਵੀਰ।
ਠੀਕ ਹੈ।
ਦੇ ਦਾਂਗੇ।
30 ਤੋਂ ਵੀਰ ਜੀ 2000 ਘੱਟ।
2000 ਛੋੜ, 28,000।
ਵੇਖੋ ਵੀਰ ਜੀ, ਵੀਰ ਨੇ 28,000 ਰੇਟ ਪਾਤਾ, ਬਹੁਤ ਜਾਇਜ਼ ਵੀਰ ਨੇ ਰੇਟ ਪਾਇਆ ਵਾ।
ਆਹੋ।
ਦੁੱਧ 11 ਲੀਟਰ ਤਿਆਰ ਆ ਵੀਰ ਕਹਿੰਦਾ, ਵੀਰ ਕੋਈ ਵੀ ਆ ਕੇ ਆਪਣਾ ਚੋ ਚਵਾ ਕੇ ਖੜੇ।
ਵੀਰ ਹੁਣ ਇਹ ਨਾ ਕੋਈ ਕਸਾਈ ਨਾ ਕਰੇ ਬਹੁਤੀ।
ਠੀਕ ਹੈ ਵੀਰ ਜੀ।
ਹਾਂਜੀ, ਬਿਲਕੁਲ ਜਾਇਜ਼ ਰੇਟ ਪਾਇਆ ਜੇ।
ਨਹੀਂ ਵਧੀਆ ਵੀਰ ਜੀ, ਜੋ ਜਾਇਜ਼ ਜਾਇਜ਼।
ਜੀ ਮਿਲਣੀ ਨਹੀਂ, ਬਾਹਰੋਂ ਡੰਗਰ ਘੱਟ ਲੱਭਦਾ ਏ।
ਠੀਕ ਹੈ ਵੀਰ ਜੀ। ਵੇਖੋ ਵੀਰ ਜੀ, ਵੀਰ ਨੇ ਰੇਟ ਬਹੁਤ ਹੀ ਜਾਇਜ਼ ਕਰਤਾ, ਵੀਰ ਨੇ ਠੀਕ ਕਰਤਾ ਰੇਟ। ਦੁੱਧ ਵੀਰ ਕਹਿੰਦਾ 11 ਲੀਟਰ ਪੱਕਾ ਹੋਊਗਾ।
ਵਾਲੀਆਂ ਤੋਕੜਾਂ ਵਿਕਣੀਆਂ ਨੇ।
ਠੀਕ ਹੈ, ਠੀਕ ਹੈ ਵੀਰ ਜੀ, ਠੀਕ ਹੈ।
ਜਿਹੜੀਆਂ ਕਿਸੇ ਕੰਮ ਦੀਆਂ ਨਹੀਂ ਗੀਆਂ।
ਹਾਂਜੀ ਹਾਂਜੀ ਵੀਰ ਜੀ।
ਬੱਚਾ ਨਾ ਮਰਦਾ ਤੇ 50,000 ਦੀ।
50,000।
ਉਹ ਤੇ ਚਲੋ ਵੀਰ ਜੀ, ਹੁਣ ਮੁੱਲ ਦੇ ਹਿਸਾਬ ਨਾਲ ਤੁਸੀਂ ਵੀ ਬਹੁਤ ਜਾਇਜ਼ ਕਰਤਾ, ਜਦੋਂ ਬੱਚਾ ਨਹੀਂ ਹੈਗਾ ਤੁਸੀਂ ਰੇਟ ਵੀ ਨੀਵਾਂ ਕਰਤਾ ਵਾ।
ਨਾਲੇ ਵੀਰ ਜੀ ਲੱਖ 1.5 ਲੱਖ ਦਾ ਦੁੱਧ ਇਹਨੇ ਦੇਣਾ।
ਦੇਣਾ ਸਾਰੇ ਸਿਆਲ
ਸਿਆਲ ਚ ਹੋਏ ਰਮਾਨ।
ਠੀਕ ਹੈ, ਹਾਂਜੀ ਹਾਂਜੀ ਵੀਰ ਜੀ।
ਮੱਝ ਲੈਣ ਨੂੰ ਨਾ ਲੱਖ ਰੁਪਏ ਦੀ ਇਹ ਲੈਣੀ ਚੰਗੀ।
ਠੀਕ ਹੈ, ਠੀਕ
ਇਹ ਚੰਗੀ ਜੇ।
ਹਾਂਜੀ।
ਦੱਸਾਂਗੇ ਵੀਰ, ਗਾੜੀ ਉਹਨੇ ਸਟਾਲੇ।
ਹਾਂਜੀ ਹਾਂਜੀ ਵੀਰ ਜੀ।
ਸਟਾਲਿਆਂ 14-15 ਕਿਲੋ ਦੁੱਧ ਦੇਣਾ ਵਾ।
ਠੀਕ ਹੈ ਵੀਰ ਜੀ।
14-15 ਕਿਲੋ ਦੁੱਧ ਕਿੰਨੇ ਦਾ? 40 ਰੁਪਈਆਂ ਹਿਸਾਬ ਨਾਲ।
ਹਾਂਜੀ ਹਾਂਜੀ ਵੀਰ ਜੀ।
ਹਾਂਜੀ।
ਨਾਲੇ ਵੀਰ ਜੀ ਗਾਂ ਹੁਣ ਇਹਨੇ ਵਧਣਾ ਹੀ ਆ ਦੁੱਧ, ਕਿਉਂਕਿ ਸਟਾਲੇ ਵਿੱਚ ਡੰਗਰ ਵੱਧ ਦੁੱਧ ਦਿੰਦਾ, ਮਾੜੇ ਤੋਂ ਮਾੜਾ ਡੰਗਰ।
ਬੁੱਥੇ ਪਾਏ ਗਾੜੀ ਕੁਤਰ ਕੇ।
ਹਾਂਜੀ, ਹਾਂਜੀ।
ਵੀਰ ਨਹੀਂ ਭਰਿਆ ਨਹੀਂ ਹੈਗਾ ਬੁੱਥੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਵੀਰ ਜੀ, ਹੁਣ ਕਿਸੇ ਕੋ ਨਹੀਂ ਹੈਗਾ ਪਸ਼ੂ ਵਿੱਚ, ਕਿਸੇ ਕੋ ਨਹੀਂ ਚਾਰਾ ਹੈਗਾ, ਕੋਈ ਨਹੀਂ ਹੈਗਾ, ਸਾਰੇ ਤੂੜੀ ਜਾਂ ਬੁੱਥੇ ਹੀ ਪਾਉਂਦੇ ਆ।
ਜੇ ਕੋਈ ਚਾਰ ਵਾਲਾ ਵੀਰ ਲਾ ਕੇ ਹੋਰ ਵੀਰ ਜੀ ਦੁੱਧ ਆ ਜੂਗੀ।
ਠੀਕ ਹੈ ਵੀਰ ਜੀ।
ਜਦੋਂ ਬਰਸਣ ਹੋ ਗਈ ਉਦੋਂ ਦੁੱਧ ਇਹਨੇ ਨਹਿਰਾਂ ਵਗਾ
ਨਹਿਰਾਂ ਹੀ ਨਹਿਰਾਂ ਵੀਰ ਜੀ, ਥੱਲੇ ਕਿਸੇ ਨੇ ਆਖਣਾ ਆਪਣੀ ਪਨਾਲੇ ਲੱਗੇ ਕੀ ਇਹ ਬਾਲਟੀ ਰੱਖੋ ਤੇ ਚੋਈ ਜਾਓ ਬਸ ਇਸ ਤਰ੍ਹਾਂ ਹੀ।
ਠੀਕ ਹੈ, ਠੀਕ ਹੈ ਵੀਰ ਜੀ।
ਹਾਂਜੀ।
ਵੀਰ ਜੀ, ਨਾਂ, ਐਡਰੈਸ ਤੇ ਨੰਬਰ ਦੱਸ ਦਿਓ ਆਪਣਾ ਫਿਰ।
ਨਾਂ ਸੰਦੀਪ ਸਿੰਘ, ਪਿੰਡ ਮੋਹਨ ਭੰਡਾਰੀਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਨੇੜੇ ਫਤਿਹਗੜ੍ਹ ਚੂੜੀਆਂ। ਮੋਬਾਈਲ ਨੰਬਰ 978168585035।
ਠੀਕ ਹੈ ਵੀਰ ਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।